ਸੁਰੇਸ਼ ਭਾਰਦਵਾਜ ਨੂੰ ਭਾਰਤ ਵਿਕਾਸ ਪਰਿਸ਼ਦ ਫਤਿਹਗੜ੍ਹ ਸਾਹਿਬ ਦਾ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ। ਇਹ ਜਾਣਕਾਰੀ ਦਿੰਦੇ ਹੋਏ ਵਿਕਾਸ ਪਰਿਸ਼ਦ ਦੇ ਸਰਪ੍ਰਸਤ ਰਾਕੇਸ਼ ਵਧਵਾ ਨੇ ਦੱਸਿਆ ਕਿ ਭਾਰਤ ਵਿਕਾਸ ਪਰਿਸ਼ਦ ਦੀ ਇੱਕ ਵਿਸ਼ੇਸ਼ ਚੋਣ ਮੀਟਿੰਗ ਰਜੇਸ਼ ਮਲਹੋਤਰਾ, ਸੈਕਟਰੀ ਪੰਜਾਬ, ਅਤੇ ਉਮੇਸ਼ ਭੰਡਾਰੀ bassipathana ਪ੍ਰਧਾਨ ਦੀ ਦੇਖ ਰੇਖ ਵਿੱਚ ਹੋਈ, ਜਿਸ ਵਿੱਚ ਸੁਰੇਸ਼ ਭਾਰਦਵਾਜ ਨੂੰ ਸਰਬਸੰਮਤੀ ਨਾਲ ਪ੍ਰਧਾਨ, ਰਕੇਸ਼ ਵਧਵਾ ਨੂੰ ਸਰਪ੍ਰਸਤ, ਮਹਿੰਦਰਪਾਲ ਨੂੰ ਸੀਨੀਅਰ ਮੀਤ ਪ੍ਰਧਾਨ, ਵਿਪਨ ਸਡਾਨਾ ਨੂੰ ਜਨਰਲ ਸਕੱਤਰ, ਗੁਰਜੀਤ ਲੌਂਗੀ ਨੂੰ ਜੁਆਇੰਟ ਸਕੱਤਰ, ਰਕੇਸ਼ ਗੁਪਤਾ ਨੂੰ ਖਜ਼ਾਨਚੀ, ਗੌਰਵ ਡਾਵਰ ਨੂੰ ਸਹਾਇਕ ਖਜ਼ਾਨਚੀ, ਮਨਪ੍ਰੀਤ ਸਿੰਘ ਬੈਂਸ ਨੂੰ PRO ਸਰਬਸੰਮਤੀ ਨਾਲ ਚੁਣਿਆ ਗਿਆ। ਸੁਰੇਸ਼ ਭਾਰਦਵਾਜ ਦਾ ਨਾਲ ਐਡਵੋਕੇਟ ਅਨਿਲ ਗੁਪਤਾ ਨੇ ਪ੍ਰਪੋਜ਼ ਕੀਤਾ ਅਤੇ ਸਮੂਹ ਮੈਂਬਰਾਂ ਨੇ ਇਸ ਦੀ ਤਾਇਦ ਕੀਤੀ। ਇਸ ਮੌਕੇ ਤੇ ਸੁਰੇਸ਼ ਭਾਰਦਵਾਜ ਨੇ ਕਿਹਾ ਕਿ ਉਹ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਇਮਾਨਦਾਰੀ ਨਾਲ ਨਿਭਾਉਣਗੇ। ਨਵੇਂ ਚੁਣੇ ਹੋਏ ਅਹੁਦੇਦਾਰਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਭਾਰਤ ਵਿਕਾਸ ਪਰਿਸ਼ਦ ਦੇ ਸਾਬਕਾ ਪ੍ਰਧਾਨ ਦੀਪਕ ਤਲਵਾੜ ਨੇ ਨਵੇਂ ਚੁਣੇ ਅਹੁਦੇਦਾਰਾਂ ਨੂੰ ਵਧਾਈ ਦਿੰਦੇ ਹੋਏ ਸਾਲਾਨਾ ਰਿਪੋਰਟ ਪੜ੍ਹ ਕੇ ਸੁਣਾਈ।
ਅੱਜ ਭਾਰਤ ਵਿਕਾਸ ਪਰਿਸ਼ਦ ਫਤਿਹਗੜ੍ਹ ਸਾਹਿਬ ਦੀ ਇਲੈਕਸ਼ਨ ਮੀਟਿੰਗ ਹੋਈ ਹੈ। ਕੁਛ ਮੈਨੂੰ ਸਾਡੀ ਟੀਮ ਨੇ ਮੈਨੂੰ ਪ੍ਰਧਾਨ ਸਿਲੈਕਟ ਕੀਤਾ ਹੈ ਤੇ ਮੈਂ ਮੈਨੂੰ ਬਾਕੀ ਦੀ ਟੀਮ ਚੁਣਨ ਦੇ ਅਧਿਕਾਰ ਦਿੱਤੇ। ਮੈਂ ਸਾਰੀ ਟੀਮ ਅਨਾਉਂਸ ਕੀਤੀ ਹੈ ਅੱਜ। ਉਸ 'ਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮਹਿੰਦਰਪਾਲ ਜੀ ਨੂੰ, ਵਾਈਸ ਪ੍ਰੈਜ਼ੀਡੈਂਟ ਰਮੇਸ਼ ਸ਼ਰਮਾ ਜੀ ਨੂੰ, ਜਨਰਲ ਸੈਕਟਰੀ ਵਿਪਨ ਸਦਾਨਾ ਜੀ ਨੂੰ, ਜੁਆਇੰਟ ਸੈਕਟਰੀ ਗੁਰਜੀਤ ਲੋਗੀ ਜੀ ਨੂੰ, ਕੈਸ਼ੀਅਰ ਰਕੇਸ਼ ਗੁਪਤਾ ਜੀ ਨੂੰ, ਜੁਆਇੰਟ ਕੈਸ਼ੀਅਰ ਗੌਰਵ ਜੀ ਨੂੰ। ਇਹ ਮੇਰੀ ਟੀਮ ਹੈ ਤੇ ਮੈਂ ਆਉਣ ਵਾਲੇ ਸਮੇਂ 'ਚ ਮੇਰੀ ਕੋਸ਼ਿਸ਼ ਹੈ ਵੀ ਮੈਂ ਭਾਰਤ ਵਿਕਾਸ ਪਰਿਸ਼ਦ ਫਤਿਹਗੜ੍ਹ ਸਾਹਿਬ ਦਾ ਮਿਕਦਾਰ ਉੱਪਰ ਲੈ ਕੇ ਜਾਵਾਂ ਅਤੇ ਤਨ ਮਨ ਧਨ ਦੇ ਨਾਲ ਸੇਵਾ ਕਰਾਂ। Thank you.
ਮੈਂ ਰਕੇਸ਼ ਕੁਮਾਰ ਵਧਵਾ, ਪੈਟਰਨ ਭਾਰਤੀ ਵਿਕਾਸ ਪਰਿਸ਼ਦ, ਜਿਹੜੀ ਨਵੀਂ ਟੀਮ ਬਣੀ ਹੈ, ਉਹ ਸਾਰਿਆਂ ਨੂੰ ਵਧਾਈਆਂ ਦਿੰਦਾ ਤੇ ਵਾਅਦਾ ਕਰਦਾ ਵੀ ਆਉਂਦੇ ਟਾਈਮ ਦੇ ਵਿੱਚ ਵਧੀਆ ਕੰਮ ਕਰਕੇ ਦਿਖਾਵਾਂਗੇ। ਖੂਨਦਾਨ ਕੈਂਪ, ਇਹ ਉਹ ਸਾਰੇ ਪ੍ਰੋਜੈਕਟ ਆਪਾਂ ਸਫਲ ਤਰੀਕੇ ਨਾਲ ਪੂਰੇ ਕਰਾਂਗੇ।